ਵਾਹਿਗੁਰੂ ਦੀ ਆਰਾਧਨਾ ਕਰਕੇ ਉਹਦੇ ਨਾਲ ਇੱਕ ਮਿੱਕ ਹੋਏ। ਫਿਰ ਵਾਹਿਗੁਰੂ ਦਾ ਹੁਕਮ ਹੋਇਆ ਮਾਤ ਲੋਕ ਤੇ ਆਉਣ ਦਾ। ਤੇ ਹੇਮਕੁੰਟ ਦੇ ਜਿੰਨੇ ਤਪਸਵੀ ਸਨ ਉਹਨਾਂ ਦੇ ਨਾਲ, ਉਹਨਾਂ ਸਾਰਿਆਂ ਨੂੰ ਹੁਕਮ ਹੋਇਆ ਵੀ ਤੁਸੀਂ ਮਾਤ ਲੋਕ ਅੰਦਰ ਚੱਲ ਕੇ ਜਨਮ ਧਾਰੋ ਤੇ ਦੁਸ਼ਟਾਂ ਦੇ ਨਾਸ ਦੇ ਵਾਸਤੇ ਤੁਸੀਂ ਫਿਰ ਸਮੇਂ ਅਨੁਸਾਰ ਆ ਕੇ ਮਿਲ ਜਾਣਾ। ਇਸ ਤਰ੍ਹਾਂ ਫਿਰ ਦੁਸ਼ਟਾਂ ਦਾ ਨਾਸ ਕਰਦਿਆਂ ਹੋਇਆਂ ਜੇ ਸ਼ਹੀਦ ਹੋ ਗਏ ਤੇ ਸਿੱਧੇ ਸੱਚਖੰਡ ਨੂੰ, ਸਮਝੋ ਤੁਹਾਡੀ ਤਪੱਸਿਆ ਪੂਰੀ ਹੋ ਗਈ। ਉਹਨਾਂ ਸਾਰਿਆਂ ਦਾ ਵੀ ਜਨਮ ਹੋਇਆ ਸੀ, ਉਹ ਥਾਂ ਪਰ ਥਾਂ, ਕੋਈ ਕਿਤੇ, ਕੋਈ ਕਿਤੇ, ਕੋਈ ਕਿਤੇ, ਤੇ ਸਮੇਂ ਅਨੁਸਾਰ ਉਹ ਸਾਰੇ ਫਿਰ ਇਕੱਠੇ ਹੁੰਦੇ ਗਏ। ਤੇ ਕੋਈ ਆਮ ਰੂਹਾਂ ਨਹੀਂ ਸਨ। ਸ਼ਹੀਦ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਉਦੈ ਸਿੰਘ ਜੀ, ਭਾਈ ਆਲਮ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਇਹ ਕੋਈ ਆਮ ਨਹੀਂ ਸਨ, ਬਹੁਤ ਬੰਦਗੀ ਵਾਲੀਆਂ ਰੂਹਾਂ ਸਨ। ਤੇ ਇਹ ਗੱਲ ਵੀ ਉਹਨਾਂ ਮਹਾਂਪੁਰਖਾਂ ਨੇ ਕਹੀ ਹੈ, ਲਿਖਤ ਵਿੱਚ ਵੀ ਹੈ ਕਿ ਦਸਵੇਂ ਪਾਤਸ਼ਾਹ ਦੇ ਘਰ ਜੋ ਸਾਹਿਬਜ਼ਾਦੇ ਆਏ ਚਾਰ, ਉਹ ਵੀ ਆਮ ਨਹੀਂ ਸਨ, ਕਿਉਂਕਿ ਦਸਵੇਂ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਸਨ, ਜਿਨ੍ਹਾਂ ਦੇ ਹੁਕਮ ਅੰਦਰ ਬ੍ਰਹਮਾ, ਵਿਸ਼ਨ, ਮਹੇਸ਼ ਸਾਰੇ ਚੱਲਦੇ ਹਨ। ਤੇ ਅਕਾਲ ਪੁਰਖ ਦੀ ਖੁਸ਼ੀ ਪ੍ਰਸੰਨਤਾ ਪ੍ਰਾਪਤ ਕਰਨ ਵਾਸਤੇ ਕਹਿੰਦੇ ਚਾਰ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ ਜੀ, ਉਹ ਵਿਸ਼ਨੂੰ ਜੀ ਦਾ ਅਵਤਾਰ ਸਨ। ਜੁਝਾਰ ਸਿੰਘ ਜੀ, ਉਹ ਮਹਾਦੇਵ ਦਾ ਅਵਤਾਰ ਸਨ, ਸ਼ਿਵ ਜੀ ਦਾ। ਬਾਬਾ ਜੋਰਾਵਰ ਸਿੰਘ ਜੀ ਬ੍ਰਹਮਾ ਦਾ ਅਵਤਾਰ ਤੇ ਬਾਬਾ ਫਤਿਹ ਸਿੰਘ ਜੀ ਇੰਦਰ ਦਾ ਅਵਤਾਰ। ਕਿਉਂਕਿ ਸੰਸਾਰ ਦਾ ਸਾਰਾ ਪ੍ਰਬੰਧ ਹੈ ਬ੍ਰਹਿਮੰਡ ਦਾ, ਇਹਨੂੰ ਨਿਯਮ ਵਿੱਚ ਚਲਾਉਣਾ, ਇਹ ਡਿਊਟੀ ਇੰਦਰ ਦੀ ਹੈ। ਜਿੱਥੇ ਉਹ ਰਾਜਾ ਹੈ ਸਵਰਗ ਦਾ, ਉੱਥੇ ਉਹਦੀ ਜ਼ਿੰਮੇਵਾਰੀ ਵੀ ਹੈ, ਡਿਊਟੀ ਵੀ ਹੈ। ਇਹ ਚਾਰੇ ਸਾਹਿਬਜ਼ਾਦੇ ਕੋਈ ਆਮ ਨਹੀਂ ਸਨ ਤੇ ਹੁਕਮ ਦੇ ਵਿੱਚ ਸਨ। ਤਾਕਤਵਰ ਤਾਂ ਬਹੁਤ ਸਨ, ਪਰ ਗੁਰੂ ਦੇ ਹੁਕਮ ਦੇ ਵਿੱਚ ਉਹਨਾਂ ਨੇ ਵਰਤਿਆ, ਕਦੀ ਵੀ ਆਪਣੀ ਰੂਹਾਨੀ ਸ਼ਕਤੀ ਨੂੰ ਪ੍ਰਗਟ ਨਹੀਂ ਹੋਣ ਦਿੱਤਾ। ਹੁਕਮ ਨਹੀਂ ਸੀ ਗੁਰੂ ਦਾ।